ਦੇ ਵਿੱਚ ਲਗਾਤਾਰ ਹੀ ਚੋਰੀ ਦੀਆਂ ਵਾਰਦਾਤਾਂ ਵਾਪਰਦੀਆਂ ਹੀ ਜਾ ਰਹੀਆਂ ਨੇ, ਜਿਸ ਤੋਂ ਬਾਅਦ ਇੱਕ ਵਾਰ ਫਿਰ ਤੋਂ LUDHIANA ਦੀ ਨਾਮੀ JEWELLER SHOP ਦੇ ਉੱਤੇ ਇੱਕ ਦੰਪਤੀ ਵੱਲੋਂ ਲੱਖਾਂ ਰੁਪਏ ਦੀ ਚੋਰੀ ਕਰ ਲਿੱਤੀ ਗਈ ਹੈ। ਤਾਂ ਇੱਕ ਸੀਸੀਟੀਵੀ ਤਸਵੀਰ ਵੀ ਲਗਾਤਾਰ ਹੀ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਦੇਖੀ ਜਾ ਸਕਦੀ ਹੈ, ਜਿਸ ਦੇ ਵਿੱਚ ਤੁਸੀਂ ਵੀ ਦੇਖ ਸਕਦੇ ਹੋ ਵੀ ਕਿੰਜ ਇੱਕ ਦੰਪਤੀ ਪਹਿਲਾਂ ਜੁਐਲਰੀ ਸ਼ਾਪ 'ਚ ਜਾਂਦੀ ਹੈ ਤੇ ਸੋਨੇ ਦੇ ਸੈੱਟ ਦੇਖਦੀ ਹੈ, ਜਿਸ ਦੌਰਾਨ ਇੱਕ ਔਰਤ ਵੱਲੋਂ ਲੱਖਾਂ ਰੁਪਏ ਦਾ ਸੈੱਟ ਚੋਰੀ ਕਰ ਲਿੱਤਾ ਜਾਂਦਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ LUDHIANA ਦੇ ਕਾਲਜ ਰੋਡ ਤੇ ਸਥਿਤ ਓਰੀਐਂਟ ਜੁਐਲਸ ਦੇ ਵਿੱਚ ਇੱਕ ਦੰਪਤੀ ਪਹੁੰਚਦੀ ਹੈ ਤਾਂ ਕਰਮਚਾਰੀ ਉਹਨਾਂ ਨੂੰ ਸੈੱਟ ਦਿਖਾ ਰਹੇ ਹੁੰਦੇ ਨੇ, ਜਿਸ ਦੌਰਾਨ ਉਹ ਸੈੱਟ ਦਿਖਾ ਰਹੇ ਹੁੰਦੇ ਨੇ ਤਾਂ ਉਸੇ ਸਮੇਂ ਇੱਕ ਔਰਤ ਜਿਹੜੀ ਉਹ ਦੰਪਤੀ ਹੁੰਦੀ ਹੈ ਤਾਂ ਉਸ ਦੀ ਔਰਤ ਇੱਕ ਸੈੱਟ ਪੂਰਾ ਚੋਰੀ ਕਰ ਲੈਂਦੀ ਹੈ। ਡੱਬਾ ਇਸ ਕਦਰ ਚੋਰੀ ਕੀਤਾ ਜਾਂਦਾ ਹੈ ਕਿ ਸੀਸੀਟੀਵੀ ਤਸਵੀਰ ਦੇ ਵਿੱਚ ਵੀ ਪਤਾ ਨਹੀਂ ਚੱਲਦਾ ਹੈ ਕਿ ਇਹ ਸੈੱਟ ਕਦੋਂ ਚੋਰੀ ਹੋ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਸੈੱਟ ਦੀ ਕੀਮਤ ਅੱਠ ਲੱਖ ਰੁਪਏ ਦੱਸੀ ਜਾ ਰਹੀ ਹੈ। ਜੀ ਹਾਂ, ਤਾਂ ਤੁਹਾਨੂੰ ਇੱਕ ਵਾਰ ਫੇਰ ਦੱਸ ਦਈਏ ਕਿ ਅੱਠ ਲੱਖ ਰੁਪਏ ਦਾ ਇਹ ਸੈੱਟ ਸੀਗਾ ਜਿਸ ਨੂੰ ਇਸ ਦੰਪਤੀ ਵੱਲੋਂ ਚੋਰੀ ਕਰ ਲਿੱਤਾ ਗਿਆ। ਤਾਂ ਚੋਰੀ ਇਸ ਕਦਰ ਕੀਤੀ ਜਾਂਦੀ ਹੈ, ਇਸ ਕਦਰ ਹੱਥ ਦੀ ਸਫਾਈ ਦਿਖਾਈ ਜਾਂਦੀ ਹੈ ਕਿ ਸੀਸੀਟੀਵੀ ਤਸਵੀਰ 'ਚ ਵੀ ਪਤਾ ਨਹੀਂ ਚੱਲਦਾ ਹੈ ਕਿ ਕਦੋਂ ਉਹ ਸੈੱਟ ਚੋਰੀ ਕਰ ਲੈਂਦੀ ਹੈ। ਜਿਸ ਤੋਂ ਬਾਅਦ ਜਦੋਂ ਇਸ ਦੀ ਜਾਣਕਾਰੀ ਜੁਐਲਰਸ ਨੂੰ ਮਿਲਦੀ ਹੈ, ਜੇ ਮਾਲਕ ਨੇ ਜਿਹੜੇ ਇਸ ਸ਼ਾਪ ਦੇ ਉਹਨਾਂ ਨੂੰ ਮਿਲਦੀ ਹੈ, ਤਾਂ ਉਹਨਾਂ ਵੱਲੋਂ ਪੁਲਿਸ ਨੂੰ ਤੇ ਇਤਲਾਹ ਕਰ ਦਿੱਤੀ ਜਾਂਦੀ ਹੈ। ਪਰ ਜ਼ਿਕਰਯੋਗ ਇਹ ਹੈ ਕਿ ਉਹਨਾਂ ਨੂੰ ਵੀ ਕਈ ਦਿਨਾਂ ਤੱਕ ਇਹ ਪਤਾ ਹੀ ਨਹੀਂ ਚੱਲਦਾ ਕਿ ਉਹਨਾਂ ਦਾ ਅੱਠ ਲੱਖ ਰੁਪਏ ਦਾ ਸੈੱਟ ਚੋਰੀ ਹੋ ਗਿਆ। ਤਾਂ ਜਦੋਂ ਉਹਨਾਂ ਵੱਲੋਂ ਇਹ ਸੋਨੇ ਦੇ ਸੈੱਟਾਂ ਦੀ ਗਿਣਤੀ ਕੀਤੀ ਜਾਂਦੀ ਹੈ ਤਾਂ ਉਸ ਦੌਰਾਨ ਉਹਨਾਂ ਨੂੰ ਇਹ ਪਤਾ ਚੱਲਦਾ ਹੈ ਕਿ ਉਹਨਾਂ ਦਾ ਇੱਕ ਸੈੱਟ ਗਾਇਬ ਹੈ। ਤਾਂ ਉਹਨਾਂ ਤੋਂ ਇਸ ਤੋਂ ਬਾਅਦ ਉਹਨਾਂ ਵੱਲੋਂ ਸੀਸੀਟੀਵੀ ਤਸਵੀਰਾਂ ਖੰਗਾਲੀਆਂ ਜਾਂਦੀਆਂ ਨੇ, ਲਗਾਤਾਰ ਇੱਕ, ਦੋ, ਤਿੰਨ, ਲਗਾਤਾਰ ਕਈ ਦਿਨਾਂ ਦੀਆਂ ਸੀਸੀਟੀਵੀ ਤਸਵੀਰਾਂ ਖੰਗਾਲੀਆਂ ਜਾਂਦੀਆਂ ਨੇ। ਜਿਸ ਤੋਂ ਬਾਅਦ ਜਦੋਂ ਉਹਨਾਂ ਦੀ ਇਸ ਤਸਵੀਰ, ਇਸ ਸੀਸੀਟੀਵੀ ਵੀਡੀਓ ਤੇ ਨਜ਼ਰ ਜਾਂਦੀ ਹੈ ਤਾਂ ਉਹ ਵੀ ਇਹ ਵੀਡੀਓ ਦੇਖ ਕੇ ਹੈਰਾਨ ਰਹਿ ਜਾਂਦੇ ਨੇ ਵੀ ਕਿਸ ਤਰੀਕੇ ਦੇ ਨਾਲ ਹੱਥ ਦੀ ਸਫਾਈ ਦੇ ਨਾਲ ਇਸ ਦੰਪਤੀ ਵੱਲੋਂ ਅੱਠ ਲੱਖ ਰੁਪਏ ਦਾ ਸੋਨੇ ਦਾ ਸੈੱਟ ਮਿੰਟਾਂ 'ਚ ਹੀ ਗਾਇਬ ਕਰ ਲਿੱਤਾ ਜਾਂਦਾ। ਤਾਂ ਇੱਕ ਵਾਰ ਤੁਹਾਨੂੰ ਸੀਸੀਟੀਵੀ ਤਸਵੀਰ ਸਕਰੀਨ ਤੇ ਵੀ ਦਿਖਾ ਰਹੇ ਹਾਂ, ਜਿਸ ਦੇ ਵਿੱਚ ਤੁਸੀਂ ਵੀ ਦੇਖ ਸਕਦੇ ਹੋ ਵੀ ਇੱਕ ਦੰਪਤੀ ਆਉਂਦੀ ਹੈ ਤੇ ਪੰਜ ਤੋਂ ਛੇ ਸੋਨੇ ਦੇ ਸੈੱਟ ਦੇਖ ਰਹੀ ਹੁੰਦੀ ਹੈ, ਜਿਸ ਦੌਰਾਨ ਕਰਮਚਾਰੀ ਇਹਨਾਂ ਨੂੰ ਸੋਨੇ ਦੇ ਸੈੱਟ ਦਿਖਾ ਰਹੇ ਹੁੰਦੇ ਨੇ, ਅਲੱਗ-ਅਲੱਗ ਡਿਜ਼ਾਈਨ ਦਿਖਾ ਰਹੇ ਹੁੰਦੇ ਨੇ। ਤਾਂ ਉਸ ਸਮੇਂ ਕਰਮਚਾਰੀ ਨੂੰ ਗੱਲਾਂ 'ਚ ਭਰਮਾ ਕੇ, ਉਸ ਦਾ ਧਿਆਨ ਭਟਕਾ ਕੇ, ਬੜੇ ਹੀ ਤਰੀਕੇ ਦੇ ਨਾਲ ਹੱਥ ਦੀ ਸਫਾਈ ਦਿਖਾਉਂਦੇ ਹੋਏ ਇਸ ਔਰਤ ਵੱਲੋਂ ਅੱਠ ਲੱਖ ਰੁਪਏ ਦਾ ਸੈੱਟ ਆਪਣੀ ਸਾੜੀ ਦੇ ਵਿੱਚ ਪਾ ਕੇ ਚੋਰੀ ਕਰ ਲਿੱਤਾ ਜਾਂਦਾ ਹੈ। ਤਾਂ ਲਗਾਤਾਰ ਹੀ ਹੁਣ ਪੁਲਿਸ ਵੱਲੋਂ ਵੀ ਇਸ ਦੰਪਤੀ ਦੀ ਭਾਲ ਤਾਂ ਕੀਤੀ ਜਾ ਰਹੀ ਹੈ, ਪਰ ਜਿਸ ਤਰੀਕੇ ਦੇ ਨਾਲ ਲਗਾਤਾਰ ਹੀ ਹੁਣ LUDHIANA ਸ਼ਹਿਰ ਦੇ ਵਿੱਚ ਲੁੱਟਾਂ ਖੋਹਾਂ ਵਾਪਰ ਰਹੀਆਂ ਨੇ, ਚੋਰੀ ਦੀਆਂ ਵਾਰਦਾਤਾਂ ਵਾਪਰ ਰਹੀਆਂ ਨੇ, ਤਾਂ ਹੁਣ ਜੁਐਲਰਸ ਦੀ ਸ਼ਾਪ ਤੇ ਸ਼ਰੇਆਮ ਲੱਖਾਂ ਰੁਪਏ ਦੇ ਸੈੱਟ ਚੋਰੀ ਕੀਤੇ ਜਾ ਰਹੇ ਨੇ, ਜਿਸ ਤੋਂ ਬਾਅਦ ਜਿਹੜੇ ਜੁਐਲਰਸ ਸੀ ਉਹ ਵੀ ਕਾਫੀ ਡਰ ਡਰ ਦੇ ਮਾਹੌਲ 'ਚ ਦੇਖੇ ਜਾ ਸਕਦੇ ਨੇ, ਇਹਤਿਆਤ ਵਰਤਦੇ ਦੇਖੇ ਜਾ ਸਕਦੇ ਨੇ, ਕਿਉਂਕਿ ਲੋਕਾਂ ਵੱਲੋਂ ਵੀ ਇਹ ਚਰਚਾ ਕੀਤੀ ਜਾ ਰਹੀ ਹੈ ਕਿ ਜਿਹੜੇ ਚੋਰ ਨੇ ਉਹਨਾਂ ਤੇ ਕਿਤੇ ਨਾ ਕਿਤੇ ਪ੍ਰਸ਼ਾਸਨ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਨਕੇਲ ਕਸੀ ਜਾ ਰਹੀ ਹੈ, ਪਰ ਜਿਸ ਤਰੀਕੇ ਦੇ ਨਾਲ ਵਾਰਦਾਤਾਂ ਵਾਪਰ ਰਹੀਆਂ ਨੇ ਤਾਂ ਵਪਾਰੀਆਂ ਨੂੰ ਵਪਾਰ ਕਰਨ ਦੇ ਵਿੱਚ ਕਾਫੀ ਦਿੱਕਤਾਂ ਆ ਰਹੀਆਂ ਨੇ, ਕਿਉਂਕਿ ਇਸ ਡਰ ਦੇ ਮਾਹੌਲ ਦੇ ਵਿੱਚ ਵਪਾਰੀ ਵਪਾਰ ਸਹੀ ਢੰਗ ਦੇ ਨਾਲ ਨਹੀਂ ਕਰ ਪਾ ਰਹੇ ਨੇ। ਤਾਂ ਇੱਕ ਵਾਰ ਤੁਹਾਨੂੰ ਪਹਿਲਾਂ ਸੀਸੀਟੀਵੀ ਤਸਵੀਰ ਦਿਖਾ ਦਿੰਦੇ ਹਾਂ, ਜਿਸ 'ਚ ਤੁਸੀਂ ਵੀ ਦੇਖ ਸਕਦੇ ਹੋ ਕਿ ਸਾੜੀ ਦੇ ਵਿੱਚ ਕਿੰਜ ਮਿੰਟਾਂ ਦੇ ਵਿੱਚ ਹੀ ਬੜੀ ਹੱਥ ਦੀ ਸਫਾਈ ਦਿਖਾਉਂਦੇ ਹੋਏ ਇਸ ਔਰਤ ਵੱਲੋਂ ਅੱਠ ਲੱਖ ਰੁਪਏ ਦਾ ਸੈੱਟ ਚੋਰੀ ਕਰ ਲਿੱਤਾ ਜਾਂਦਾ ਹੈ ਅਤੇ ਉਸ ਤੋਂ ਬਾਅਦ ਮਾਲਕ ਦਾ ਕੀ ਕਹਿਣਾ ਉਹ ਵੀ ਤੁਹਾਨੂੰ ਸੁਣਾ ਦਿੰਦੇ ਆ। ਤਾਂ LUDHIANA ਦੇ ਵਿੱਚ ਲਗਾਤਾਰ ਹੀ ਚੋਰੀ ਦੀਆਂ ਵਾਰਦਾਤਾਂ ਵਾਪਰਦੀਆਂ ਹੀ।
ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਜਿਹੜੀ ਜਵੈਲਰ ਦੀ ਦੁਕਾਨ ਤੇ ਚੋਰੀ ਹੋਈ ਹੈ, ਉਹਤੇ ਕੀ ਕਹਿਣਾ?
ਮੈਂ ਜਨਰਲ ਸੈਕਟਰੀ LUDHIANA JEWELLER Manoj Tanda. ਸਾਡੇ ਇੱਥੇ ਕਾਲਜ ਰੋਡ ਦੇ ਉੱਤੇ ਔਰੇਟ ਜੁਐਲਰਸ ਹੈ ਤੇ ਉਹਨਾਂ ਦੀ ਦੁਕਾਨ ਦੇ ਉੱਤੇ ਸੈਟਰਡੇ ਨੂੰ ਇੱਕ ਕਪਲ ਆਇਆ ਹੈ ਸੈੱਟ ਦੇਖਣ ਲਈ, ਤੇ ਉਹ ਸੈੱਟ ਦੇਖਣ ਤੋਂ ਬਾਅਦ ਉਹ ਚਲੇ ਗਏ ਹੈ। ਤੇ ਜਦੋਂ ਮੰਡੇ ਨੂੰ ਅਸੀਂ ਲੋਕਾਂ ਨੇ ਸਟ- ਉਹਨਾਂ ਨੇ ਸਟਾਕ ਆਪਣਾ ਦੁਕਾਨਦਾਰ ਨੇ ਆਪਣਾ ਟੈਲੀ ਕੀਤਾ ਤਾਂ ਉਹਦੇ 'ਚ ਸੈੱਟ ਘੱਟ ਸੀਗਾ। ਉਹ ਕਾਫੀ ਦੇਖਣ ਤੋਂ ਬਾਵਜੂਦ ਜਦੋਂ ਨਹੀਂ ਪਤਾ ਲੱਗਿਆ ਤਾਂ ਉਹਨੇ ਆਪਣੀ ਫਿਰ ਸੀ ਟੀ ਫੁਟੇਜ ਚੈੱਕ ਕੀਤੀ ਤਾਂ ਉਹਦੇ ਵਿੱਚ ਉਹ ਕਸਟਮਰ ਸੈੱਟ ਚੋਰੀ ਕਰਦਾ ਨਜ਼ਰ ਆਇਆ। ਉਹ ਲੇਡੀ ਨੇ ਡਿੱਬੇ ਸਮੇਤ ਸੈੱਟ ਚੱਕ ਕੇ ਆਪਣੀ ਸਾੜੀ ਦੇ ਨੀਚੇ ਕੋਈ ਉਹਨਾਂ ਨੇ ਕੋਈ ਬੈਗ ਵਗੈਰਾ ਬਣਾਇਆ ਹੋਏਗਾ ਜਿਹਦੇ ਵਿੱਚ ਉਹ ਪਾ ਕੇ ਲੈ ਗਏ, ਤੇ ਤਕਰੀਬਨ ਉਹਨਾਂ ਦਾ ਅੱਠ ਕੁ ਲੱਖ ਰੁਪਏ ਦਾ ਸੈੱਟ ਸੀਗਾ ਜਿਹੜਾ ਚੋਰੀ ਹੋ ਗਿਆ।
ਸਰ, ਇਹਦੀ ਕੋਈ ਕੰਪਲੇਂਟ ਵਗੈਰਾ?
ਹਾਂ, ਇਹਦੀ ਅਸੀਂ ਅੱਠ ਨੰਬਰ ਥਾਣੇ ਦੇ ਵਿੱਚ ਕੰਪਲੇਂਟ ਦੇ ਦਿੱਤੀ ਹੈਗੀ ਹੈ ਤੇ ਉਸ ਤੋਂ ਬਾਅਦ ਪੁਲਿਸ ਆਪਣੀ ਕਾਰਵਾਈ ਕਰੇਗੀ।
ਸਰ, ਕਿੱਦਾਂ ਦੇਖਦੇ ਹੋ ਜਿਹੜਾ ਮਾਹੌਲ ਅੱਜ ਦੇ ਟਾਈਮ 'ਚ?
ਮਾਹੌਲ ਤਾਂ ਡੇ ਬਾਈ ਡੇ ਖਰਾਬ ਹੋਈ ਜਾ ਰਿਹਾ ਜੀ। ਮਾਹੌਲ ਚੋਰੀ ਚਕਾਰੀ, ਲੋਕਾਂ ਕੋਲ ਕੰਮਕਾਰ ਹੈ ਨਹੀਂ, ਇਹੀ ਕੰਮਾਂ 'ਚ ਲੱਗੇ। ਔਰ ਇਹ ਜਿਹੜਾ ਕਸਟਮਰ ਹੈ, ਕੋਈ ਦੇਖ ਕੇ ਕਹਿ ਨਹੀਂ ਸਕਦਾ ਕਿ ਇਹ ਕੋਈ ਚੋਰ ਟਾਈਪ ਕਸਟਮਰ ਹੈ। ਬਿਲਕੁਲ ਏ ਕਲਾਸ ਡਰੈਸਿਸ ਦੇ ਵਿੱਚ ਆਮ ਕਸਟਮਰਸ ਆਉਂਦੇ ਆ ਜੁਐਲਰ ਸ਼ਾਪ ਤੇ, ਉੱਦਾਂ ਸੀਗੇ।
ਮਤਲਬ ਅੱਜ ਦੇ ਟਾਈਮ 'ਚ ਦੇਖਿਆ ਜਾ ਸਕਦਾ ਕਿ ਕਿਤੇ ਵਿਸ਼ਵਾਸ ਤੇ ਪਤਾ ਕਦੋਂ ਲੱਗਾ ਤੁਹਾਨੂੰ ਸੀਸੀਟੀਵੀ ਵੀਡੀਓ?
ਤੁਹਾਨੂੰ ਇਹ ਕੱਲ ਕੱਲ ਦੇਖਿਆ ਨਾ ਸੀ, ਇਸ ਸ਼- ਸ਼ਨੀਵਾਰ ਨੂੰ ਨੁਕਸਾਨ ਹੋਇਆ ਹੈ ਤੇ ਅਸੀਂ ਸੋਮਵਾਰ ਨੂੰ ਮੈਂ ਸਟਾਕ ਟੈਲੀ ਕੀਤਾ ਹੈ ਨਾ, ਤੇ ਉਸ ਵੇਲੇ ਇਹਨਾਂ ਨੂੰ ਦੁਕਾਨਦਾਰ ਨੂੰ ਆਪਣੇ ਔਰਟ ਜੂਲਸ ਵਾਲੇ ਨੂੰ ਪਤਾ ਲੱਗਿਆ।
ਅੱਛਾ ਜੀ। ਠੀਕ, ਕੀ ਨਾਮ ਕੀ ਹੈ ਸਰ, ਕਿਹੜੀ ਸ਼ੋਪ ਤੇ ਹੈ?
ਔਰਟ ਜੂਲਸ।
ਠੀਕ। ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਜਿਹੜੀ ਜਵੈਲਰ ਦੀ ਦੁਕਾਨ ਤੇ ਚੋਰੀ ਹੋਈ ਹੈ, ਉਹ ਤੇ ਕੀ ਕਹਿਣਾ?